ਮੁਬਾਰਕਾਂ ਤੁਹਾਨੂੰ ਸਰ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਸਾਹਿਬ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰੇ ਸਾਥੀਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਨਵੇਂ ਸਾਲ ਦੀਆਂ ਤੁਹਾਨੂੰ ਸਭ ਨੂੰ ਮੁਬਾਰਕਾਂ। ਅਸੀਂ ਤਾਂ ਅੱਜ ਇੱਥੇ ਇਕੱਠੇ ਹੋਏ ਸੀ ਕਿਉਂਕਿ ਥੋੜੀ ਦੇਰ ਪਹਿਲਾਂ ਸਾਨੂੰ ਖਬਰ ਮਿਲੀ ਹੈ ਕਿ ਭੂਪੇਸ਼ ਬਘੇਲ ਸਾਹਿਬ, ਜਿਹੜੇ ਸਾਡੇ ਜਨਰਲ ਸੈਕਟਰੀ ਨੇ, ਇੰਚਾਰਜ ਪੰਜਾਬ, ਸਾਬਕਾ ਮੁੱਖ ਮੰਤਰੀ ਛੱਤੀਸਗੜ੍ਹ, ਉਹਨਾਂ ਦੇ ਸਪੁੱਤਰ ਦੀ ਜ਼ਮਾਨਤ ਹੋ ਗਈ ਹੈ। ਜਿਹੜੇ ਮਗਰਲੇ 4-5 ਮਹੀਨਿਆਂ ਤੋਂ ਈਡੀ ਨੇ ਜਿਹੜੇ ਮੁਕੰਮਲ ਝੂਠੇ ਇਲਜ਼ਾਮਾਂ ਦੇ ਤਹਿਤ ਭੂਪੇਸ਼ ਬਘੇਲ ਜੀ ਦੀਆਂ ਗਤੀਵਿਧੀਆਂ ਨੂੰ ਰੋਕਣ ਵਾਸਤੇ ਕਿ ਉਹ ਪੰਜਾਬ ਦੇ ਇੰਚਾਰਜ ਬਣੇ, ਹਿਮਾਚਲ ਦੇ ਵਿੱਚ ਉਹਨਾਂ ਨੇ ਸਰਕਾਰ ਲਿਆਂਦੀ, ਉਥੋਂ ਦੇ ਇੰਚਾਰਜ ਬਣੇ ਸਨ ਤੇ ਬੀਜੇਪੀ ਨੂੰ ਇਹ ਡਰ ਸਤਾ ਰਿਹਾ ਸੀ ਕਿ ਹੁਣ ਪੰਜਾਬ ਦੇ ਅੰਦਰ ਸੱਤਾ ਸਰਕਾਰ ਭੂਪੇਸ਼ ਬਘੇਲ ਜੀ ਬਣਾ ਦੇਣਗੇ। ਸੋ ਇਸ ਕਰਕੇ ਜਾਣਬੁੱਝ ਕੇ ਪ੍ਰੈਸ਼ਰ ਦੇ ਤਹਿਤ ਉਹਨਾਂ ਨੇ ਉਹਨਾਂ ਦੇ ਸਪੁੱਤਰ ਨੂੰ, ਜਿਹੜਾ ਕਦੇ ਰਾਜਨੀਤਿਕ ਨਾਲ ਉਹਦਾ ਕੋਈ ਸੰਬੰਧ ਨਹੀਂ ਰਿਹਾ, ਕਿਸੇ ਰਾਜਨੀਤਿਕ ਅਹੁਦੇ ਤੇ ਨਹੀਂ ਰਿਹਾ, ਬਤੌਰ 5 ਸਾਲ ਪੰਜਾਬ ਦੇ ਮੁੱਖ ਛੱਤੀਸਗੜ੍ਹ ਦੇ ਉਹ ਮੁੱਖ ਮੰਤਰੀ ਰਹੇ, ਇਸ ਦੇ ਬਾਵਜੂਦ ਵੀ ਝੂਠੇ ਇਲਜ਼ਾਮਾਂ ਦੇ ਤਹਿਤ ਬਿਨਾਂ ਕੋਈ ਸਿਰ ਪੈਰ ਦਿਓ ਉਹਨਾਂ ਨੂੰ ਈਡੀ ਨੇ ਫੜ ਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜਤਾ। ਔਰ ਇਹ ਪਹਿਲੀ ਉਦਾਹਰਨ ਹੈ ਦੇਸ਼ ਦੇ ਅੰਦਰ। ਇਹ ਤਾਂ ਹੁੰਦਾ ਸੀ ਕਿ ਲੀਡਰਾਂ ਨੂੰ ਅਕਸਰ ਵੈਂਡੇਟਾ ਪੋਲਿਟਿਕਸ ਦੇ ਤਹਿਤ, ਬਦਲਾਖੋਰੀ ਦੀ ਰਾਜਨੀਤੀ ਦੇ ਤਹਿਤ ਜੇਲ੍ਹਾਂ ਦੇ ਵਿੱਚ ਜਾਣਾ ਪੈਂਦਾ ਹੈ, ਲੇਕਿਨ ਪਹਿਲੀ ਵਾਰੀ ਹੋਇਆ ਕਿ ਪਰਿਵਾਰ ਦੇ ਮੈਂਬਰ, ਨਾਨ ਪੋਲੀਟੀਕਲ ਵਿਅਕਤੀ, ਜਿਹੜਾ ਖੇਤੀ ਕਰਾਉਂਦਾ ਸੀ, ਉਹਨੂੰ ਜੇਲ੍ਹ ਭੇਜ ਦਿੱਤਾ ਹੋਵੇ। 200, ਘੱਟੋ ਘੱਟ 200 ਈਡੀ ਨੇ ਰੇਡਸ ਕੀਤੀਆਂ, 200 ਛੱਤੀਸਗੜ੍ਹ ਦੇ ਵਿੱਚ, ਕਿ ਕਿੱਦਾਂ ਨਾ ਕਿੱਦਾਂ, ਕਿਵੇਂ ਨਾ ਕਿਵੇਂ ਭੂਪੇਸ਼ ਬਘੇਲ ਜੀ ਝੁਕ ਜਾਣ ਤੇ ਉਹਨਾਂ ਨੂੰ ਉਲਝਾ ਲਿਆ ਜਾਵੇ।
ਸੋ ਅੱਜ ਸਾਨੂੰ ਬੇਹੱਦ ਖੁਸ਼ੀ ਹੈ, ਕਿਉਂਕਿ ਈਡੀ ਦਾ ਉਲਝਿਆ ਤਾਂ ਸਾਲ-ਸਾਲ, ਡੇਢ ਡੇਢ ਸਾਲ ਜੇਲ੍ਹ ਦੇ ਵਿੱਚ ਲੱਗ ਜਾਂਦਾ ਹੈ, ਚਾਹੇ ਬਾਅਦ ਚੋਂ ਅਗਲਾ ਮਤਲਬ ਕਿ ਇੱਜ਼ਤ ਦੇ ਨਾਲ ਉਹਨੂੰ ਬਰੀ ਕਰ ਦਿੱਤਾ ਜਾਵੇ, ਲੇਕਿਨ ਉਹ ਸਾਰਾ ਉਹਦਾ ਸਮਾਂ ਖਰਾਬ ਹੁੰਦਾ ਹੈ ਤੇ ਪਰਿਵਾਰ ਦੀ ਖੱਜਲ ਖੁਆਰੀ ਹੁੰਦੀ ਹੈ। ਸਾਨੂੰ ਬੇਹੱਦ ਅੱਜ ਇਸ ਗੱਲ ਦੀ ਖੁਸ਼ੀ ਹੈ ਤੇ ਅੱਜ ਅਸੀਂ ਬੀਜੇਪੀ ਦੇ ਮੂੰਹ ਤੇ ਇੱਕ ਹੋਰ ਵੱਡਾ ਜਿਹੜਾ ਬਦਲਾਖੋਰੀ ਦੀ ਜਿਹੜਾ ਇਹ ਤਮਾਚਾ ਜਿਹੜਾ ਹੈ, ਉਹ ਮਾਨਯੋਗ ਅਦਾਲਤ ਨੇ ਮਾਰਿਆ ਹੈ। ਔਰ ਸਾਨੂੰ ਇਸ ਗੱਲ ਦੀ ਬੇਹੱਦ ਖੁਸ਼ੀ ਹੈ ਕਿ ਬਘੇਲ ਸਾਹਿਬ ਹੁਣ ਇਹਦੇ ਨਾਲ ਅੱਜ ਜ਼ਮਾਨਤ ਵੀ ਹੋਈ ਹੈ ਔਰ ਅਗਲੀ ਸਰਕਾਰ ਪੰਜਾਬ ਦੇ ਅੰਦਰ congress ਪਾਰਟੀ ਦੀ ਬਣਨੀ ਹੈ ਔਰ ਬਣ ਜਾਣੀ ਹੈ, ਕਿਉਂਕਿ ਬਘੇਲ ਸਾਹਿਬ ਵਧੇਰੇ ਸਮਾਂ ਹੁਣ ਉਹ ਇੱਥੇ ਪੰਜਾਬ ਦੇ ਵਿੱਚ ਜਦੋਂ ਲਾਉਣਗੇ ਤਾਂ ਮੈਨੂੰ ਲੱਗਦਾ ਕਿ ਉਹਦੇ ਨਾਲ ਪਾਰਟੀ ਹੋਰ ਮਜ਼ਬੂਤ ਹੋਏਗੀ। ਨਾਲ ਹੀ ਨਾਲ ਉਹਨਾਂ ਨੇ ਆਪਣੇ ਪ੍ਰੋਗਰਾਮ ਵੀ ਰੱਖਤੇ ਹੈ ਇਸੇ ਕਿ ਲਗਾਤਾਰ 7 ਤਰੀਕ ਨੂੰ ਆ ਜਾਣਗੇ ਔਰ 7 ਤੋਂ 12 ਤਰੀਕ ਤੱਕ ਲਗਾਤਾਰ ਜਿਹੜੀ ਸਾਡੀ ਮਨਰੇਗਾ ਯਾਤਰਾ ਦੇ ਤਹਿਤ ਅਸੀਂ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਜਾਣਾ ਹੈ, ਉਹਦੀ ਇੱਕ ਇਨੀਸ਼ੀਅਲ ਜਿਹੜੀ ਸ਼ੁਰੂਆਤ ਹੈ ਉਹ ਗੁਰਦਾਸਪੁਰ ਤੋਂ ਸ਼ੁਰੂ ਕਰਕੇ ਗੁਰਦਾਸਪੁਰ ਸੂਬਾ, ਫਿਰ ਟਾਂਡਾ, ਫਿਰ ਬਲਾਚੌਰ, ਫਿਰ ਸਮਰਾਲਾ, ਫਿਰ ਰਾਜਪੁਰਾ ਤੇ ਫਿਰ ਸੰਗਰੂਰ ਤੇ ਫਿਰ ਭੁੱਚੋ ਤੇ ਫਿਰ ਬਾਘਾ ਪੁਰਾਣਾ ਹੁੰਦੀ ਹੋਈ ਫਿਰੋਜ਼ਪੁਰ, ਗੁਰੂ ਹਰਸਹਾਏ ਤੇ ਫਿਰ ਤਰਨਤਾਰਨ। ਇਸ ਤਰ੍ਹਾਂ ਅਸੀਂ ਇਹ ਆਰੰਭ ਪ੍ਰੋਗਰਾਮ ਕੀਤਾ ਹੈ ਤਾਂ ਜੋ ਮਨਰੇਗਾ ਵਰਕਰਸ ਨੂੰ ਜਾ ਕੇ ਜਿਹੜਾ ਸੁਚੇਤ ਕੀਤਾ ਜਾਵੇ ਕਿ ਤੁਹਾਡੀ ਮਨਰੇਗਾ ਬੀਜੇਪੀ ਸਰਕਾਰ ਤੇ ਆਮ ਆਦਮੀ ਪਾਰਟੀ ਨੇ, ਜਿਨ੍ਹਾਂ ਨੇ ਕਿਸੇ ਪ੍ਰਕਾਰ ਦੀ ਕੋਈ ਲੜਾਈ ਨਹੀਂ ਲੜੀ, ਉਹਨੂੰ ਬੰਦ ਕਰਨ ਦਾ ਕੰਮ ਕੀਤਾ ਹੈ, ਜਿਹੜੀ ਡਾਕਟਰ ਮਨਮੋਹਨ ਸਿੰਘ ਨੇ ਔਰ ਸ਼੍ਰੀਮਤੀ ਸੋਨੀਆ ਗਾਂਧੀ ਦੀ ਦੇਣ ਸੀ, ਘਰ ਘਰ ਰੋਜ਼ਗਾਰ। ਸੋ ਉਹਦੇ ਤਹਿਤ ਜਿਹੜਾ ਇਹ ਪ੍ਰੋਗਰਾਮ ਇਹ ਉਲੀਕਿਆ ਗਿਆ ਹੈ। ਸੋ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ ਸਾਥੀ। ਖਬਰ ਆਉਂਦਿਆਂ ਸਾਰ ਅਸੀਂ ਆਖਿਆ ਚਲੋ ਅੱਜ ਇੱਕ ਜਸ਼ਨ ਦਾ ਮਾਹੌਲ ਹੈ ਤੇ ਕਿਉਂ ਨਾ ਇੱਕ ਦੂਜੇ ਦਾ ਮੂੰਹ ਮਿੱਠਾ ਕਰਾ ਕੇ ਇਸ ਨੂੰ ਸੈਲੀਬ੍ਰੇਟ ਕੀਤਾ ਜਾਵੇ। ਔਰ ਜਦੋਂ ਜਦੋਂ ਵੀ ਇਸ ਤਰ੍ਹਾਂ ਦਾ ਅਤਿਆਚਾਰ ਸਾਡੇ ਕਾਂਗਰਸੀ ਭਰਾਵਾਂ ਤੇ ਹੋਏਗਾ, ਲੀਡਰ ਸਾਹਿਬਾਨਾਂ ਤੇ, congress ਪਾਰਟੀ ਹੋਰ ਮਜ਼ਬੂਤ ਹੋ ਕੇ ਨਿਕਲੇਗੀ। ਅੱਜ ਮੈਨੂੰ ਪੂਰਾ ਮਾਣ ਹੈ ਛੱਤੀਸਗੜ੍ਹ ਤੇ ਉਹਨਾਂ ਲੋਕਾਂ ਦੇ ਔਰ ਖਾਸ ਕਰਕੇ ਭੂਪੇਸ਼ ਬਘੇਲ ਜੀ ਤੇ ਕਿ ਉਹ ਪਾਕ ਸਾਫ਼ ਹੋ ਕੇ ਅੱਜ ਜ਼ਮਾਨਤ 5 ਮਹੀਨਿਆਂ ਦੇ ਵਿੱਚ ਹੋਣੀ ਇਹ ਸੰਕੇਤ ਹੈ ਕਿ ਜਿਹੜਾ ਕੇਸ ਹੈ ਇਹਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਦਮ ਨਹੀਂ ਹੈ ਔਰ ਆਉਣ ਵਾਲੇ ਸਮੇਂ 'ਚ ਤੁਸੀਂ ਵੇਖੋਗੇ ਬਾਇੱਜ਼ਤ ਬਰੀ ਵੀ ਸਾਡਾ ਭਰਾ ਭੂਪੇਸ਼ ਬਘੇਲ ਜੀ ਦੇ ਸਪੁੱਤਰ ਹੋਣਗੇ। ਸੋ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ।
ਵੜਿੰਗ ਸਾਹਿਬ, बीजेपी की बात कर रहे हैं आप, बीजेपी पंजाब में अपने आप को एक्सपेंड करने की बड़ी कोशिश कर रही है।
ਸੋ
आपकी मुक्तसर में बीजेपी पहली बार माघी मेला।
ਬਾਈ ਦੇਖੋ, ਗੱਲ ਇਹ ਆ ਕਿ ਮਾਘੀ ਮੇਲੇ ਦੀ ਜਿਹੜੀ ਪ੍ਰੈਸ ਕਾਨਫਰੰਸ ਸੀਗੀ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੱਲ ਕਹੀ ਸੀ ਲਿਖਤ ਦੇ ਵਿੱਚ। ਅਸੀਂ ਤਾਂ ਉਹ ਹੁਕਮ ਮੰਨਦੇ ਹਾਂ। ਅਸੀਂ ਆਏ ਵਾਰੀ ਮਾਘੀ ਦਾ ਮੇਲੇ ਨੂੰ ਮਨਾਉਂਦੇ ਰਹੇ ਹਾਂ ਸਰਕਾਰ ਵਿੱਚ, ਬਿਨਾਂ ਸਰਕਾਰ ਤੋਂ ਵੀ। ਸਾਡੀ ਸਰਕਾਰ ਸੀ ਪਿਛਲੀ ਵਾਰੀ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹੁਕਮ ਜਾਰੀ ਕੀਤੇ ਸੀ ਕਿ ਇਹੋ ਜਿਹੇ ਸ਼ਹੀਦਾਂ ਦੇ ਪ੍ਰੋਗਰਾਮ ਤੇ, ਚਾਹੇ ਉਹ ਮਾਘੀ ਦਾ ਮੇਲਾ ਹੈ, ਚਾਹੇ ਉਹ ਫਤਿਹਗੜ੍ਹ ਸਾਹਿਬ ਹੈ, ਇੱਥੇ ਰਾਜਨੀਤਿਕ ਪ੍ਰੈਸ ਕਾਨਫਰੰਸ ਆ ਜਿਹੜੀਆਂ ਕਾਨਫਰੰਸ ਹੈ ਇਹ ਨਾ ਹੋਣ। ਫਿਰ ਉਸ ਤੋਂ ਬਾਅਦ ਸਾਡੀ congress ਦੇ ਰਾਜ ਵਿੱਚ ਇਹ ਸਾਰੀਆਂ ਕਾਨਫਰੰਸਿਸ ਬੰਦ ਹੋ ਗਈਆਂ ਸਨ। ਫਿਰ ਅਸੀਂ ਗੁਰਦੁਆਰਾ ਨਤਮਸਤਕ ਤਾਂ ਹੋਣ ਜਾਂਦੇ ਸੀ, ਲੇਕਿਨ ਕਿਸੇ ਪ੍ਰਕਾਰ ਦੀ ਕੋਈ ਪ੍ਰੈਸ ਕਾਨਫਰੰਸ ਨਹੀਂ ਕਰਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੁਕਮ ਮੰਨਦੇ ਹੋਏ। ਸਾਨੂੰ ਕੋਈ ਇਤਰਾਜ਼ ਨਹੀਂ, ਪਰ ਅਸੀਂ ਤਾਂ ਗੁਰੂ ਘਰ ਨਾਲ ਬੰਨੇ ਹੋਏ ਲੋਕ ਹਾਂ। ਜੋ ਉਹਨਾਂ ਦਾ ਫਰਮਾਨ ਆ ਜਾਂਦਾ ਹੈ, ਬੇਸ਼ੱਕ ਉਹ ਕਈ ਵਾਰੀ ਉਹਦੇ 'ਚ ਕੋਈ ਕਿਸੇ ਤਰ੍ਹਾਂ ਦਾ ਸਵਾਲ ਵੀ ਹੋਵੇ, ਲੇਕਿਨ ਅਸੀਂ ਉਹਨੂੰ ਫਿਰ ਫਰਮਾਨ ਮੰਨ ਕੇ ਉਹ ਮੰਨ ਲੈਂਦੇ ਹਾਂ। ਅਕਾਲੀ ਦਲ ਵਾਲੇ ਵੀ ਕਰਦੇ ਹੈ। ਸੋ ਮੈਨੂੰ ਲੱਗਦਾ ਇਹ ਨਿਰਾਦਰ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਪਰ ਫਿਰ ਵੀ ਕੋਈ ਕਰਨਾ ਚਾਹਵੇ ਤਾਂ ਸਾਨੂੰ ਇਸ ਤਰ੍ਹਾਂ ਦੀਆਂ ਕਾਨਫਰੰਸਾਂ ਦੇ ਨਾਲ ਕੋਈ ਐਕਸਪੈਂਡ ਨਹੀਂ ਹੁੰਦਾ। ਸੋ ਜੀ ਸਦਕੇ ਕਰਨ ਆ ਦਿਓ। ਲਓ ਬਾਈ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ।